ਹਾਂਜੀ, ਨਸ਼ਿਆਂ ਦਾ ਕੀ ਮਾਹੌਲ ਆ? ਕਿੰਨਾ ਕੁ ਅ, ਖਤਮ ਹੋ ਗਿਆ ਨਸ਼ਾ?
ਨਸ਼ਾ ਹੁਣ ਤੁਹਾਨੂੰ ਪਤਾ ਹੀ ਹੈ, ਸੱਠ ਪਰਸੈਂਟ ਤਾਂ ਹੋਇਆ ਹੀ, ਬਾਕੀ ਹਜੇ ਗੁਪਤ ਜਿਹੜਾ ਚੱਲੀ ਜਾਂਦਾ, ਮੋਬਾਈਲਾਂ ਰਾਹ ਚੱਲੀ ਜਾਂਦਾ ਹੁਣ ਤਾਂ।
ਕਿਵੇਂ ਚੱਲਦਾ ਗੁਪਤ, ਕਿਹੜਾ ਢੰਗ?
ਗੁਪਤ ਬਸ ਜਾਂ ਮੋਬਾਈਲਾਂ ਦੇ WhatsApp ਕਾਲ ਕਰਕੇ ਲੈ ਲੈਂਦੇ। ਜਿਹੜੇ ਪੁਰਾਣੇ ਪੱਕੇ ਬੰਦੇ ਲੱਗੇ ਨੇ ਉਹਨਾਂ ਨੂੰ ਕੁਝ ਤਾਂ ਫੜੇ ਗਏ ਨੇ ਹੁਣ, ਜਿਹੜੇ ਸ਼ਰੇਆਮ ਵੀ ਪੂਰਾ ਚੱਲਦਾ ਸੀ ਉਹ ਤਾਂ ਫੜੇ ਗਏ ਨੇ। ਜਿਹੜੇ ਬਾਕੀ ਆ ਜਿਹੜੇ ਮੋਬਾਈਲਾਂ ਮੂਲਾਂ ਦੇ ਨੇ ਹੁਣ ਹੈਗੇ ਪੰਜ ਚਾਰ ਪਿੰਡਾਂ ਦੇ ਵਿੱਚ ਵਿੱਚ, ਉਹ ਕਰਕੇ ਵੇਚੀ ਵੂਚੀ ਜਾਂਦੇ ਨੇ, ਹਜੇ ਆਪਣਾ ਕਰੀ ਜਾਂਦੇ ਨੇ। ਕੁਝ ਊਂ ਵੀ ਮਹਿੰਗਾ ਹੋ ਗਿਆ ਜੀ ਹੁਣ।
ਇਹ ਕੋਡ ਆਫ ਕੰਡਕਟ ਕੀ ਵਰਤਦੇ ਆ, ਕੀ ਕਹਿੰਦੇ ਆ?
ਹੈ ਜੀ।
ਕਹਿੰਦੇ ਕੀ ਹੈ ਜਦੋਂ ਮੰਗਾਉਣਾ ਹੋਵੇ ਸ਼ਬਦ ਕੀ ਵਰਤ?
ਬਾ ਇਹ ਕਹਿੰਦੇ ਦੋ ਹਜ਼ਾਰ ਰੁਪਈਆ ਚਾਹੀਦਾ ਜੀ, ਆਹ ਹਜ਼ਾਰ ਰੁਪਈਆ ਦੇ ਦਿਓ ਜੀ, ਆਹ ਹਜ਼ਾਰ ਰੁਪਈਆ ਚਾਹੀਦਾ। ਬਸ ਇਹ ਤਾਂ WhatsApp 'ਤੇ ਕਾਲ ਕਰਕੇ ਇੱਦਾਂ ਹੀ ਲੈ ਲੈਂਦੇ ਨੇ, ਉਹਨਾਂ ਹਿਸਾਬ ਨਾਲ ਉਹ ਮੰਗਵਾ ਲੈਂਦੇ।
ਤੇ ਆਪਣੇ ਪੱਕੇ ਬੰਦਿਆਂ ਨੂੰ ਮਿਲਦਾ, ਹਰ ਇੱਕ ਨੂੰ ਨਹੀਂ?
ਨਹੀਂ, ਹਰ ਇੱਕ ਨੂੰ ਨਹੀਂ, ਬਸ ਪੱਕੇ ਜਿਹੜੇ ਅੱਗੋਂ ਵਿੱਚ ਆਪਣਾ ਖਾਣ ਦਾ ਵੀ ਕੱਢ ਲੈਂਦੇ ਨੇ, ਅਗਲੇ ਨੂੰ ਵੀ ਲਿਆ ਦਿੰਦੇ ਨੇ। ਜਿਨ੍ਹਾਂ ਦੇ ਪੱਕੇ ਬੰਦੇ ਨੇ ਉਹ ਲੈ ਲੂ ਦਿੰਦੇ ਨੇ। ਪਹਿਲਾਂ ਤਾਂ ਇੱਦਾਂ ਸੀ ਵੀ ਸ਼ਰੇਆਮ ਹੀ ਵਿਕੀ ਜਾਂਦਾ ਸੀ ਸਾਡੇ, ਐ ਜਿਹੜਾ ਮਰਜ਼ੀ ਜਾ ਕੇ ਜਿਵੇਂ ਕਰਿਆਨੇ ਦੀ ਦੁਕਾਨ ਤੋਂ ਸੌਦਾ ਲੈਣਾ ਆਇਆ ਲੈ ਲੈਂਦੇ ਸੀ। ਆਹ ਵੀਹ ਕੁ ਦਿਨ ਤੋਂ ਇਹ ਹੈ ਵੀ ਇੱਕ ਲੱਖ ਤੇ ਹੁਣ ਠੱਲ ਜਿਹੀ ਪੈ ਗਈ ਹੈ। ਆਹ ਮਕਾਨ ਮਕੂਨ ਢਹਿਣ ਕਰਕੇ ਘੱਟ ਗਏ ਨੇ, ਹੁਣ ਵਿਕਦਾ ਹਜੇ ਵੀ, ਪਰ ਇਹ ਹੈ ਵੀ ਥੋੜ੍ਹਾ ਬਹੁਤ।
ਜਿਹੜਾ ਰੇਵੜੀਆਂ ਵਾਂਗੂ ਵਿਕਦਾ ਸੀ ਪਹਿਲਾਂ, ਕਿੱਥੇ ਕਿੱਥੇ ਵਿਕਦਾ ਸੀ ਤੁਹਾਡੇ ਫਤਿਹਗੜ੍ਹ ਸਾਹਿਬ?
ਪਹਿਲਾਂ ਤਾਂ ਸਾਡੇ ਤੁਸੀਂ ਇਹ ਲਾ ਲਓ ਵੀ ਜਿਹੜਾ ਚਾਰ ਨੰਬਰ ਚੁੰਗੀ ਦੇ ਬੰਨ੍ਹ ਹੈ, ਉਹ ਸਾਰਾ ਹੀ ਬੰਨ੍ਹ ਵੇਚਦਾ ਸੀ।
ਸਰਹੰਦ।
ਹਾਂ ਜੀ, ਪੁਰਾਣੀ ਸਰਹੰਦ ਵੀ ਵਿਕਦਾ ਸੀ, ਆ ਖਾਨਪੁਰ ਵੀ ਵਿਕਦਾ ਸੀ, ਤਰਖਾਣ ਮਾਜਰੇ ਵੀ ਵਿਕਦਾ ਸੀ, ਸਾਰੇ ਲਾ ਲਓ ਵੀ ਪੂਰੇ ਜ਼ਿਲ੍ਹੇ 'ਚ ਜਿੱਥੋਂ ਮਰਜ਼ੀ ਲੈ ਵੀ ਵਿਕਦਾ ਸੀ।
ਉਹ ਵੇਚਣ ਵਾਲੇ ਕਿੰਨੇ ਕੁ ਬੰਦੇ ਫੜੇ ਨੇ ਹੁਣ?
ਵੇਚਣ ਵਾਲੇ ਹੀ ਹੁਣ ਬਥੇਰੇ ਫੜੇ, ਗੋਬਿੰਦਗੜ੍ਹ ਵੀ ਕਹਿੰਦੇ ਮਕਾਨ ਮਕੂਨ ਢਾਏ ਨੇ, ਫੜੇ ਗਏ ਨੇ। ਹੁਣ ਸਾਨੂੰ ਤਾਂ ਅਸੀਂ ਅੱਗੇ ਉੱਥੇ ਗਏ ਨਹੀਂ, ਮੈਂ ਫੜੇ ਵਾਹਵਾ ਨੇ, ਢਾਏ ਢੂਏ ਵੀ ਨੇ ਕਹਿੰਦੇ। ਤਾਂ ਉਹਦੇ
ਇੱਕ ਬੰਦਾ ਕਹਿੰਦੇ ਫੜਿਆ ਚਿੱਟਾ ਤੇ ਪੈਂਤੀ ਹਜ਼ਾਰ ਲੈ ਕੇ ਗੋਲੀਆਂ ਪਾਤੀਆਂ, ਕੀ ਮਾਮਲਾ?
ਹਾਂ, ਉਹ ਖਾਨਪੁਰ ਦਾ ਬੰਦਾ ਫੜਿਆ ਗਿਆ ਜੀ, ਹੁਣ ਉਹਦੇ 'ਤੇ ਸਾਢੇ ਤਿੰਨ ਸੌ ਗੋਲੀ ਪਾਤੀ ਹੈ, ਫੜਿਆ ਸੀ ਚਿੱਟਾ ਤੋਂ।
ਗੋਲੀ ਕਿਹੜੀ ਆ ਉਹ?
ਆਹ ਜਿਹੜੀ ਜੀਭ ਜੂਹ ਦੇ ਥੱਲੇ ਰੱਖਦੇ ਆ ਭਾਈ।
ਅੱਛਾ, ਉਹ ਪਾਤੀ।
ਹਾਂ।
ਤੇ ਇੱਕ ਤੁਹਾਡੇ ਮੁੰਡੇ ਦੀ ਕੁੱਟਮਾਰ ਕੀਤੀ ਸੀ ਤੁਸੀਂ, ਨਸ਼ੇੜੀਆਂ ਦੀ ਸ਼ਿਕਾਇਤ ਕੀਤੀ ਸੀ, ਉਹ ਮਾਮਲਾ ਕੀ ਹੈ?
ਇਹ ਤੀਹ ਬਾਰਾਂ ਨੂੰ ਜੀ ਮੇਰੇ ਮੁੰਡੇ ਤੇ ਮੈਂ ਪਹਿਲਾਂ ਦਰਖਾਸਤਾਂ ਦਰਖੂਸਾਂ ਦਿੱਤੀਆਂ ਸੀ, ਫੋਰਚੂਨਰ ਗੱਡੀ ਲਿਆ ਕੇ ਟੈ ਇੱਕ ਲੱਖ ਜਾਨੋਂ ਮਾਰਨ ਤੱਕ ਗਏ ਨੇ ਉਹਨੂੰ। ਉਹਨੂੰ ਹਾਂ, ਉਹਨੂੰ ਨਸ਼ਿਆਂ ਦੇ ਖਿਲਾਫ ਹੀ ਦਰਖਾਸਤਾਂ ਦਿੱਤੀਆਂ ਸੀ।
ਤੁਸੀਂ ਨਸ਼ੇ ਵਾਲਿਆਂ ਖਿਲਾਫ ਦਰਖਾਸਤਾਂ ਦਿੱਤੀਆਂ ਸੀ?
ਉਹਦੇ ਕਰਕੇ ਮੇਰੇ ਮੁੰਡੇ 'ਤੇ ਐਨ ਪੂਰਾ ਅਟੈਕ ਕੀਤਾ ਜੀ, ਯਾਨੀ ਕਿ ਇੱਕ ਜਾਨੋਂ ਮਾਰਨ ਤੱਕ ਗਏ ਨੇ ਉਹਨੂੰ। ਵਾਹਵਾ ਕਿਰਚਾਂ ਡੰਡੇ ਸਿਰ, ਆਪਣੇ ਬੈਸਬਾਲ ਡੰਡੇ ਸਿਰ 'ਚ ਮਾਰੇ, ਸਾਰਾ ਕੁਛ। ਤੀਹ ਬਾਰਾਂ ਦੀ ਲੜਾਈ ਹੋਈ, ਹਜੇ ਤੱਕ ਵੀ ਦੋ ਬੰਦੇ ਫਰਾਰ ਨੇ, ਹਜੇ ਤੱਕ ਉਹ ਨਹੀਂ ਅਰੈਸਟ ਕਰੇ। ਉਹ ਹਜੇ ਇੱਕੋ ਹੀ ਫੜਿਆ ਜੀ।
ਕਿੰਨੇ ਫੜਿਆ ਜੀ? ਕਿਹੜੇ ਥਾਣੇ ਦਾ, ਕਿਹੜੇ ਏਰੀਆ ਦਾ ਮਾਮਲਾ ਇਹ?
ਇਹ ਫਤਿਹਗੜ੍ਹ ਸਾਹਿਬ ਥਾਣੇ ਦਾ ਹੈ, ਜਤਿੰਦਰ ਸਿੰਘ ਸਬ ਇੰਸਪੈਕਟਰ ਆਈਓ ਸੀ ਅਤੇ ਡੀਐਸਪੀ ਸੁਖਰਾਜ ਸਿੰਘ ਕੋਲ ਸਾਰੀਆਂ ਇਨਕੁਆਇਰੀਆਂ ਚੱਲਦੀਆਂ ਸੀ।
ਤੇ ਅਜੇ ਵੀ ਦੋ ਬੰਦੇ ਬਾਹਰ ਨੇ ਮਤਲਬ।
ਹਜੇ ਵੀ ਦੋ ਬੰਦੇ ਬਾਹਰ ਨੇ, ਹੁਣ ਪਤਾ ਨਹੀਂ ਉਹ ਪੋਲੀਟੀਕਲ ਕਰਕੇ ਬਾਹਰ ਨੇ ਜਾਂ ਕਿੱਦਾਂ, ਹਜੇ ਵੀ ਬਾਹਰ ਹੈ।
ਐਸਐਸਪੀ ਸਾਹਿਬ ਨੂੰ ਤੁਸੀਂ ਮਿਲੇ ਹੋ, ਕੀ ਕਹਿੰਦੇ?
ਐਸਐਸਪੀ ਸਾਹਿਬ ਨੂੰ ਕਿਹਾ ਸੀ, ਕਹਿੰਦੇ ਤੁਹਾਨੂੰ ਜ਼ਰੂਰ, ਉਹਨਾਂ ਫੋਨ ਵੀ ਲਾਇਆ ਉਹਨਾਂ ਨੂੰ, ਮੈਂ ਬਾਹਰ ਨਿਕਲ ਆਇਆ ਸੀ, ਕਹਿੰਦੇ ਡੀਐਸਪੀ ਗੱਲ ਕਰਾਓ। ਮੈਂ ਉਹਨਾਂ ਨੂੰ ਮੈਂ ਸਾਰਾ ਕੁਝ ਦੱਸਿਆ ਵੀ, ਉਹਨਾਂ ਨੇ ਕਹਿੰਦੇ ਤੁਹਾਨੂੰ ਭਰੋਸਾ ਦਵਾਇਆ ਫੜਾ ਦਾਂਗੇ। ਪਰ ਚਲੋ ਉਹਨਾਂ ਦੇ ਆਉਣ ਨਾਲ ਇੱਕ ਤਾਂ ਫੜਿਆ ਗਿਆ, ਨਹੀਂ ਤਾਂ ਪਹਿਲਾਂ ਤਿੰਨ ਮਹੀਨੇ ਹੋ ਗਏ ਸੀ ਮੈਡਮ ਵੀ ਉਹਨਾਂ 'ਚ ਤਾਂ ਫੜਿਆ ਹੀ ਕਿਸੇ ਨੂੰ ਨਹੀਂ। ਅੱਛਾ,
ਤੇ ਜਿਹੜਾ ਇੱਕ ਮੁੰਡਾ ਤੁਹਾਡਾ ਚਿੱਟੇ ਦੀ ਭੇਟ ਚੜ ਗਿਆ ਸੀ, ਉਹਦੀ ਫੋਟੋ ਦਿਖਾ ਦਿੱਤੀ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਇਹ ਅਠਾਈ ਚਾਰ ਨੂੰ ਬਿਕਰਮਜੀਤ ਸਿੰਘ ਜੀ।
ਨਾਂ ਕੀ ਇਹਦਾ? ਅੱਛਾ ਜੀ, ਕੀ ਸੀ ਇਹਦਾ ਕੇਸ?
ਹਾਂਜੀ, ਇਹਦਾ ਬਸ ਇਹ ਤਿੰਨ ਸੌ ਦੋ ਲੱਗੀ ਤਾਂ ਹੈਗੀ ਉਹਨਾਂ ਦੇ, ਇਹਨਾਂ ਨੇ ਟੀਕੇ ਦਾ ਇੰਜੈਕਸ਼ਨ ਲਾ ਕੇ ਓਵਰਡੋਜ਼ ਦੇ ਕੇ ਉਹਨੂੰ ਮੁੰਡੇ ਨੂੰ ਘਰ ਬੁਲਾ ਕੇ ਮਾਰ ਕੇ ਘਰ ਲੈ ਗਏ ਸੀ ਚੁੱਕ ਕੇ, ਉੱਥੇ ਜਾ ਕੇ ਮਾਰਤਾ। ਤੇ ਬਾਈ ਨੇ ਪੈਸੇ ਪੂਹੇ ਵੀ ਦਿੱਤੇ ਸੀ, ਕੋ ਕੋ ਉਹਨਾਂ ਤੋਂ ਪੱਕਾ ਲੈਂਦਾ ਸੀ, ਉਹਨਾਂ ਪੈਸੇ ਪੂਹੇ ਦੇ ਨਹੀਂ ਦਿੱਤੇ ਤੇ ਖਾ ਖੂ ਗਏ।
ਕਿਉਂ ਮਾਰਿਆ?
ਉਹਨਾਂ ਤੋਂ ਇਹਨੇ ਗੱਡੀ ਗੁੱਡੀ ਵੇਚੀ, ਪੈਸੇ ਉਹਨਾਂ ਨੂੰ ਦੇ ਦਿੱਤੇ ਵੀ ਚੱਲ ਮੈਨੂੰ ਪੈਸਾ ਜਾਏਗਾ। ਇਹ ਆਪ ਘੱਟ ਵੱਧ ਹੀ ਜਾਂਦਾ ਸੀ ਘਰੋਂ, ਉਹ ਦੇ ਜਾਂਦੀ ਸੀ ਜਨਾਨੀ ਉਹਨੇ ਕਰਕੇ ਬਾਅਦ ਚ। ਪਰ ਪੁਲਿਸ ਨੇ ਹੁਣ ਜਿਹੜਾ ਕਰਿਆ ਵੀ ਆਪਣਾ ਪੈਸੇ ਵੀ ਦੋ ਤਿੰਨ ਲੱਖ ਰੁਪਈਆ ਹੈਗਾ ਸੀ ਇਹਦਾ।
ਪੈਸੇ ਕਿੰਨੇ ਮਾਰ ਗਏ ਸੀ? ਅੱਛਾ, ਇਹ ਇਹ- ਇਹਦੇ ਨਾਲ ਟੀਕਾ ਲਾਤਾ?
ਹਾਂ, ਇਹਦਾ ਟੀਕਾ ਲਾਤਾ ਓਵਰਡੋਜ਼ ਦਾ।
ਪਰਚਾ ਦਰਜ ਹੋ ਗਿਆ?
ਪਰਚਾ ਦਰਜ ਹੋਇਆ ਤਿੰਨ ਸੌ ਦੋ ਦਾ।
ਅੱਛਾ, ਉਹ ਬੰਦੇ ਅੰਦਰ ਆ ਹੁਣ?
ਹਾਂ, ਬੰਦੇ ਅੰਦਰ ਜ਼ਮਾਨਤ ਤੇ ਆ ਗਈ ਹੈ। ਇਹਨਾਂ ਨੇ ਲਿਖਣਾ ਤੇ ਚਿੱਟੇ ਦੀ ਓਵਰਡੋਜ਼ ਮਾਰ ਕੇ ਮੌਤ ਦਾ ਕੋਈ ਕਾਰਨ ਹੀ ਨਹੀਂ ਦੱਸਣ ਦੇ, ਨਾ ਹੀ ਉਹਦੇ ਕੋਰਟ 'ਚ ਆਇਆ। ਇਹਨਾਂ ਜ਼ਹਿਰ ਲਿਖਤਾ, ਲਿਖਣਾ ਹੀ ਚਿੱਟੇ ਵੀ ਜ਼ਹਿਰ ਨਾਲ, ਵੀ ਜ਼ਹਿਰ ਦੇ ਕੇ ਮਾਰਿਆ।
ਜ਼ਹਿਰ ਨਾਲ ਮਰਿਆ।
ਜ਼ਹਿਰ ਨਹੀਂ ਲਿਖਣਾ ਤੇ ਚਿੱਟੇ ਦੀ ਓਵਰਡੋਜ਼ ਹੀ। ਚਿੱਟੇ ਨੂੰ ਇਹ ਤਾਂ ਬਚਾਉਂਦੇ ਵੀ ਸਾਡੇ ਤੇ ਨਾ ਆ ਜਾਏ, ਵੀ ਇਹ ਸੰਸਕਾਰ ਨਹੀਂ ਕਰਨਾ ਇਹਨਾਂ, ਧਰਨਾ ਕਹਿੰਦੇ ਸੀ ਲਾਣਾ, ਵੀ ਇਹਨਾਂ ਸਾਨੂੰ ਪਤਿਆ ਪਤਿਊ ਕੇ ਜ਼ਹਿਰ ਲਿਖ ਕੇ ਉਹਨਾਂ ਤੋਂ ਬੰਦਿਆਂ ਤੋਂ ਪੈਸੇ ਖਾ ਲਏ, ਯਾਨੀ ਕਿ ਉਹ ਸਾਨੂੰ ਉੱਥੇ ਦਿੰਦੇ ਸੀ ਅੱਠ ਲੱਖ ਰੁਪਇਆ ਦਿੰਦੇ ਵੀ ਕੁੜੀਆਂ ਦੇ ਨਾਂ ਕਰਾ ਦੇ ਕਰ। ਅਸੀਂ ਕਿਹਾ ਵੀ ਨਹੀਂ, ਪੈਸੇ ਨਹੀਂ ਲੈਣੇ, ਬਾਅਦ ਚ ਲਵਾਂ ਵੇਖਾਂਗੇ, ਵੀ ਤੁਸੀਂ ਹਜੇ ਸਾਨੂੰ ਵੀ ਭੁੱਲਦਾ ਨਹੀਂ ਸਾਡਾ ਮੁੰਡਾ।
ਚਿੱਟੇ ਦਾ ਮੁਕੰਮਲ ਖਾਤਮਾ ਕਿਵੇਂ ਹੋ ਸਕਦਾ?
ਇਹਦਾ ਇਹਦਾ ਤਾਂ ਮੁਕ- ਖਾਤਮਾ ਇਹੀ ਹੋ ਸਕਦਾ ਜੀ, ਜਿਹੜੇ ਵਿੱਚ ਹੁਣ ਬੰਦੇ ਨੇ, ਜਿਹੜੇ ਬੰ- ਬੰਦੇ ਉਹ ਸਾਰਾ ਜਿਹੜੇ ਭੇਤੀ ਬੰਦੇ ਨੇ, ਉਹਨਾਂ ਨੂੰ ਕਰਕੇ ਉਹਨਾਂ ਨੂੰ ਲੈ ਕੇ ਫੇਰ ਹੀ ਖਾਤਮਾ ਹੋ ਸਕਦਾ। ਜੇ ਕਹੋ ਵੀ ਇਦਾਂ ਇਦਾਂ ਦੇ ਹੁਣ
ਨਹੀਂ ਪਤਾ ਕਿਵੇਂ ਲੱਗੂ ਵੀ ਆਉਂਦਾ ਕਿੱਥੋਂ ਆ ਚਿੱਟਾ?
ਪਤਾ ਸਾਰਾ ਲੱਗ ਜਾਂਦਾ ਜੀ। ਕੋਈ ਉਹ ਸਾਰਾ ਕੁਝ ਦੱਸਣਗੇ, ਛੱਡਿਆ ਨਾ ਜਾਏ।
ਨਹੀਂ, ਪੀਣ ਵਾਲਿਆਂ ਨੂੰ ਫੜ ਲਓ ਜੇ ਤਾਂ ਉਹ ਦੱਸਣਗੇ ਇੱਥੋਂ ਆਉਂਦਾ।
ਇਹ ਨਹੀਂ ਵੀ ਪੈਸੇ ਲੈ ਕੇ ਛੱਡਤਾ, ਜਿਹਨੂੰ ਮਿਲੇ ਉਹਨਾਂ ਕਰਤਾ। ਉਹਦੇ ਤਹਿ ਤੱਕ ਜਿਹੜਾ ਆਮ ਬੰਦਾ ਹੁੰਦਾ ਉਹਨੂੰ ਜਾ ਕੇ ਇੱਕ ਪੈਸੇ ਕਰਕੇ ਕੁੱਟਦੇ ਮਾਰਦੇ ਨੇ, ਸੀ ਆਈ ਜਾ ਕੇ ਚੱਡੇ ਪਾੜਦੇ ਆ, ਲਿੰਗ ਤੇ ਕਰੰਟ ਲਾਤਾ, ਬੁਰੇ ਹਾਲ ਕਰਤੇ। ਜਦੋਂ ਇਹੋ ਜਿਹੇ ਬੰਦੇ ਨੂੰ ਕਿਉਂ ਨਹੀਂ ਮਾਰਦੇ ਜਿਹਦਾ ਧੀ ਪੁੱਤ ਚੱਲ ਜਾਂਦਾ ਦੁਨੀਆ 'ਚ? ਸਿਰਫ ਪੈਸੇ ਕਰਕੇ ਉਹ ਨਹੀਂ ਕਰਦੇ, ਇੱਕ ਆਮ ਬੰਦੇ ਨੂੰ ਜਾ ਕੇ ਉਹਦੇ ਚੱਡੇ ਪਾੜ ਦਿੰਦੇ, ਬੁਰੇ ਹਾਲ ਕਰ ਦਿੰਦੇ। ਇਹੋ ਜਿਹੇ ਬੰਦੇ ਨੂੰ ਕਰਨ ਆਪੀ ਦੱਸੇ ਕਿੱਥੋਂ ਆਉਂਦਾ ਕਿੱਥੇ ਜਾ।
ਜੀ ਤੁਸੀਂ ਕਹਿ ਰਹੇ ਹੋ ਸੱਠ ਪਰਸੈਂਟ ਖਤਮ ਹੋ ਗਿਆ, ਜੇ ਲਗਾਤਾਰ ਐਵੇਂ ਮੁਹਿੰਮ ਜਾਰੀ ਰਹੀ, ਘਰ ਢਾਉਣੇ ਜਾਰੀ ਰਹੇ, ਮੁਕੰਮਲ ਖਤਮ ਹੋ ਜਾਊਗਾ?
ਮੁਕੰਮਲ ਹੋ ਤੇ ਜਾਏਗਾ ਹੀ, ਫਿਰ ਮੁਕੰਮਲ ਹੋਏਗਾ ਹੀ ਜਦੋਂ ਸਾਰਾ ਕਰਨ ਗਈ। ਜੇ ਹਜੇ ਮਕਾਨ ਵੀ ਉਹਨਾਂ ਦੇ ਢਹਿਣ 'ਚ।
ਹਜੇ ਵੀ ਲਿਹਾਜ਼ਾਂ ਪਾਲਦੇ ਆ ਜਾਣੀ ਨਾ ਪਾਲ।
ਹਾਂ ਜੀ, ਹਜੇ ਵੀ ਉਹ ਭਾਲਦੇ ਆ ਜੀ
ਕੀ ਕਹਿਣਾ ਚਾਹੋਗੇ ਲਿਹਾਜ਼ਾਂ ਨਾ ਪਾਲਣ?
ਵੀ ਲਿਹਾਜ਼ਾ ਨਾ ਪਾਲਣ, ਵੀ ਇਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਚਾਹੇ ਪੁਲਿਸ ਅਫਸਰ ਹੈ ਉਹਨੂੰ ਵੀ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਮੁੱਖ ਮੰਤਰੀ ਨੂੰ ਕੀ ਅਪੀਲ ਹੈ?
ਮੁੱਖ ਮੰਤਰੀ ਇਹ ਤਾਂ ਵਧੀਆ ਕਰ ਰਹੇ ਜੀ, ਜੋ ਕਰ ਰਹੇ ਵਧੀਆ। ਅਸੀਂ ਉਹ ਵੀ ਪੂਰੀ ਐਨ ਨਿਗਰਾਨੀ ਨਾਲ ਕਰਨੇ ਯਾਰ ਰੱਖ ਕੇ, ਜਿਹੜੀਆਂ ਲਿਹਾਜ਼ਾਂ ਕਰਦੇ ਵੇਖਦਾ ਤੇ ਕਿਤੇ ਦੋ ਮਹੀਨੇ ਚਾਰ ਪਹਿਲਾਂ ਹੀ ਠੱਲ ਪੈ ਜਾਂਦੀ, ਜਿੰਨਾ ਮਰਜ਼ੀ ਫੜ ਲੈਂਦੇ। ਹੁਣ ਇੱਕ ਲਾਸਤੀ ਕਰ ਹੁਣ ਵੀ ਤਾਂ ਹੋਇਆ ਜਦੋਂ ਅਸੀਂ ਇੰਨੇ ਚਿਰ ਦੇ ਕਹਿੰਦੇ ਸੀ ਇੱਥੇ ਇੱਥੇ ਸ਼ਰੇਆਮ ਵਿਕਦਾ, ਉਦੋਂ ਤਾਂ ਫੜੇ ਨਹੀਂ ਬੰਦੇ।
ਤੇ ਪਹਿਲੀ ਸ਼ਿਕਾਇਤ ਤੁਸੀਂ ਕਿੱਥੇ ਕੀਤੀ ਕਿ ਚਿੱਟਾ ਥਾਂ ਥਾਂ ਤੇ ਵਿਕਦਾ, ਉਹ ਦੱਸਿਆ, ਉਹ ਕਦੋਂ ਕੀਤੀ ਸੀ?
ਅਸੀਂ ਸਤਾਈ ਇੱਕ ਨੂੰ, ਇਹ ਸਤਾਈ ਇੱਕ ਨੂੰ ਕੀਤੀ ਆ ਜੀ, ਆ ਗਵਰਨਰ ਸਾਹਿਬ ਦੇ ਵੀ ਕੀਤੀ ਹੈ,
ਦਿਖਾ ਵੀ ਦਿਓ ਕਿਹੜੀ ਸ਼ਿਕਾਇਤ। ਸਤਾਈ ਜਨਵਰੀ ਨੂੰ?
ਆਹੀ ਜਿਹੜੀ ਸਤਾਈ ਲੰਗੀ ਹੈ, ਗਵਰਨਰ ਸਾਹਿਬ ਨੂੰ ਵੀ ਕੀਤੀ ਹੈ ਤੇ ਚੀਫ ਜਸਟਿਸ ਸਾਹਿਬ ਨੂੰ ਵੀ ਕੀਤੀ ਹੈ ਤੇ ਸੀ ਐਮ ਸਾਹਿਬ ਨੂੰ ਅਪੀਲ ਕੀਤੀ ਹੈ ਔਰ ਮਾਨਵ ਅਧਿਕਾਰ ਨੂੰ ਵੀ ਕੀਤੀ ਹੈ, ਸਾਰੇ ਪਾਸੇ ਕੀਤੀ।
ਅੱਛਾ, ਹਾਂਜੀ।
ਤੇ ਨਸ਼ੇ ਜਿਹੜੇ ਜਿਹੜੇ ਮਕਾਨ ਢਾਹੇ ਜਾ ਰਹੇ ਨੇ ਨਸ਼ਾ ਵੇਚਣ ਵਾਲਿਆਂ ਦੇ, ਉਹਨੂੰ ਠੀਕ ਮੰਨਦੇ ਹੋ?
ਹੂੰ ਚਲੋ ਠੀਕ ਤਾਂ ਪਹਿਲਾਂ ਹੀ ਪਾਣੀ ਨਾ ਦਿੰਦੇ ਜੀ, ਢਾਉਣ ਦੀ ਕੀ ਲੋੜ ਹੀ ਹੈ, ਪਹਿਲਾਂ ਹੀ ਨਾ ਪਾਣ ਦਿੰਦੇ।
ਢਾਉਣ ਦੀ ਕੀ ਲੋੜ ਪਈ?
ਜਦੋਂ ਪਾ ਕੇ ਪਾ ਕੇ ਪਾ ਹੀ ਲਏ ਨਾ, ਹੁਣ ਤਾਂ ਢਾਣ ਚਾਹੇ ਉਹ ਕਰਨ ਜਿਹੜੇ ਦੂਜੇ।
ਇਹ ਵੀ ਦੱਸ ਦਿਓ ਵੀ ਨਸ਼ਾ ਇੱਕ ਤਾਂ ਚਿੱਟਾ ਸਮੈਕ ਕਰਦੇ ਆ, ਇੱਕ ਟੀਕੇ ਲਾਉਂਦੇ ਆ, ਕਿਸ ਤਰ੍ਹਾਂ ਦਾ ਨਸ਼ਾ ਚੱਲਦਾ ਅੱਜ ਕੱਲ੍ਹ?
ਅੱਜ ਕੱਲ੍ਹ ਤਾਂ ਹੁਣ ਜਿਹੜੀਆਂ ਜੀਭ ਵਾਲੀਆਂ ਸੈਂਟਰਾਂ 'ਚ ਗੋਲੀਆਂ ਮਿਲਦੀਆਂ ਜੀ, ਉਹਨੂੰ ਕਦੀ ਨਾਸਾਂ ਰਾਹ ਸੁੰਘਦੇ ਨੇ, ਕਦੀ ਉਹਦੇ ਭਰ ਕੇ ਟੀਕਾ ਲਾ ਲੈਂਦੇ ਨੇ।
ਅੱਛਾ,
ਯਾਨੀ ਕਿ ਖਤਮ ਹੋ ਗਏ ਸਾਡੀ ਤਾਂ ਵੀ ਮਤਲਬ ਪੀੜ੍ਹੀਆਂ ਹੀ ਖਤਮ ਹੋ ਜਾਣਗੀਆਂ ਜੇ ਹਿਸਾਬ ਨਾਲ ਇਹੀ ਰਿਹਾ।
ਯਾਨੀ ਨਸ਼ਾ ਛਡਾਊ ਕੇਂਦਰ ਹੀ ਨਸ਼ਿਆਂ ਤੇ ਲਾ ਰਹੇ ਨੇ ਮੁੰਡੇ ਨੂੰ,
ਹਾਂ, ਉਹੀ ਲਾ ਰਹੇ ਨੇ। ਇਹਦੇ ਨਾਲ ਤੇ ਆਪ ਇਲਾਜ ਕਰਾਉਣ ਬੰਦਿਆਂ ਦਾ ਕਿਤੇ ਉਹ ਕਰਕੇ ਵੀ ਚੰਗੀ ਦਵਾਈ ਦਵਾ ਦੂ ਕੇ ਵੀ ਆਹ ਜਿਹੜੀਆਂ ਗੋਲੀਆਂ ਇਹ ਤੇ ਉਹਦੇ ਨਾਲ ਵੀ ਖਤਰਨਾਕ, ਦੋ ਦਿਨ ਹੋਸ਼ ਨਹੀਂ ਆਉਂਦੀ ਬੰਦੇ ਨੂੰ ਜੇ ਅੱਧੀ ਗੋਲੀ ਉਹ ਖਾ ਲਵੇ ਜਿਹੜੀ ਆ ਸੈਂਟਰ ਵਾਲੀ, ਇੰਨੀ ਖਤਰਨਾਕ ਗੋਲੀ ਆ।
ਇੰਨੀ ਖਤਰਨਾਕ ਗੋਲੀ।
ਹੈਂ।
ਅੱਛਾ, ਜੇਲ੍ਹ 'ਚ ਵੀ ਮਿਲਦੀਆਂ ਇਹ?
ਜੇਲ੍ਹ 'ਚ ਵੀ ਮਿਲਦੀਆਂ, ਉੱਥੇ ਬਾਰਾਂ ਬਾਰਾਂ ਸੌ ਰੁਪਏ ਦੀ ਇੱਕ ਗੋਲੀ ਵਿਕਦੀ ਹੈ ਜੀ ਜੇਲ੍ਹ 'ਚ।
ਅੱਛਾ,
ਹਾਂ, ਉੱਥੇ ਵੀ ਕਿਹੜਾ ਉੱਥੇ ਵੀ ਮਿਲਦੀਆਂ, ਸਾਰਾ ਕੁਛ ਉੱਥੇ ਵੀ ਹੁੰਦਾ।
ਬਾਰਾਂ ਸੌ ਦੀ ਗੋਲੀ ਚਾਰ ਬੰਦੇ ਖਾਂਦੇ ਆ ਫਿਰ।
ਵੰਡ ਕੇ ਖਾ ਲੈਂਦੇ ਨੇ ਕਈ, ਇੱਕ ਵੀ ਖਾ ਜਾਂਦੇ ਨੇ ਜਿਨ੍ਹਾਂ ਕੋਲ ਪੈਸਾ ਹੀ ਨਹੀਂ ਤਾਂ ਵੰਡ ਵੁੰਡ ਕੇ ਖਾ ਲੈਂਦੇ ਨੇ।
ਇਹੀ ਗੋਲੀ ਹੁਣ ਇੱਥੇ ਚੱਲਦੀ, ਜਿਹੜਾ ਸਮੈਕ ਕਰਕੇ ਪੀਂਦੇ ਚਿੱਟਾ ਸਿੰਥੈਟਿਕ, ਉਹ ਹੋਰ ਨਸ਼ਾ।
ਇਹ ਇਹੀ ਜੀਭ ਵਾਲੀ ਗੋਲੀ ਦਾ ਹੀ ਕਰਦੇ ਜ਼ਿਆਦਾ ਜੀ।
ਪਹਿਲਾਂ ਕਿੱਥੇ ਕਿੱਥੇ ਵਿਕਦਾ ਸੀ ਤੁਹਾਡੇ ਫਤਿਹਗੜ੍ਹ ਸਾਹਿਬ?
ਪਹਿਲਾਂ ਤਾਂ ਸਾਡੇ ਤੁਸੀਂ ਇਹ ਲਾ ਲਓ ਵੀ ਜਿਹੜਾ ਚਾਰ ਨੰਬਰ ਚੁੰਗੀ ਦੇ ਬੰਨ੍ਹ ਹੈ, ਉਹ ਸਾਰਾ ਹੀ ਬੰਨ੍ਹ ਵੇਚਦਾ ਸੀ।
ਸਰਹੰਦ।
ਹਾਂ ਜੀ, ਪੁਰਾਣੀ ਸਰਹੰਦ ਵੀ ਵਿਕਦਾ ਸੀ, ਆ ਖਾਨਪੁਰ ਵੀ ਵਿਕਦਾ ਸੀ, ਤਰਖਾਨ ਮਾਜਰੇ ਵੀ ਵਿਕਦਾ ਸੀ, ਸਾਰੇ ਲਾ ਲਓ ਵੀ ਪੂਰੇ ਜ਼ਿਲ੍ਹੇ 'ਚ ਜਿੱਥੋਂ ਮਰਜ਼ੀ ਲੈ ਵੀ ਵਿਕਦਾ ਸੀ।
ਉਹ ਵੇਚਣ ਵਾਲੇ ਕਿੰਨੇ ਕੁ ਬੰਦੇ ਫੜੇ ਨੇ ਹੁਣ?
ਵੇਚਣ ਵਾਲੇ ਹੀ ਹੁਣ ਬਥੇਰੇ ਫੜੇ, ਗੋਬਿੰਦਗੜ੍ਹ ਵੀ ਕਹਿੰਦੇ ਮਕਾਨ ਮਕੂਨ ਢਾਏ ਨੇ, ਫੜੇ ਗਏ ਨੇ। ਹੁਣ ਸਾਨੂੰ ਤਾਂ ਅਸੀਂ ਅੱਗੇ ਉੱਥੇ ਗਏ ਨਹੀਂ, ਮੈਂ ਫੜੇ ਵਾਹਵਾ ਨੇ, ਢਾਏ ਢੂਏ ਵੀ ਨੇ ਕਹਿੰਦੇ। ਤਾਂ ਉਹਦੇ
ਇੱਕ ਬੰਦਾ ਕਹਿੰਦੇ ਫੜਿਆ ਚਿੱਟਾ ਤੇ ਪੈਂਤੀ ਹਜ਼ਾਰ ਲੈ ਕੇ ਗੋਲੀਆਂ ਵਾਧੂ ਚ।
ਹਾਂ, ਉਹ ਖਾਨਪੁਰ ਦਾ ਬੰਦਾ ਫੜਿਆ ਗਿਆ ਜੀ, ਹੁਣ ਉਹਦੇ ਤੇ ਸਾਢੇ ਤਿੰਨ ਸੌ ਗੋਲੀ ਪਾਤੀ ਹੈ, ਫੜਿਆ।